ਤੁਸੀਂ ਦੇਖ ਰਹੇ ਹੋ Grievance Stories ਤੇ ਮੈਂ ਕੁਸ਼ਾਗਰ ਹੋ ਗਿਆ। ਗੱਲ ਕਰੀਏ, ਪੰਜਾਬ ਤੇ ਹਿਮਾਚਲ ਦੇ ਦਿਨ ਬ ਦਿਨ ਸੰਬੰਧ ਵਿਗੜਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਪੰਜਾਬੀਆਂ ਦੇ ਨਾਲ ਧੱਕੇਸ਼ਾਹੀ ਦੇ ਮਾਮਲੇ ਸਾਹਮਣੇ ਆ ਰਹੇ ਨੇ। ਪਰ ਐਵੀਡੈਂਸ ਦੇ ਤੌਰ ਤੇ ਹਾਲੇ ਤੱਕ ਇੱਕ ਵੀ ਅਜਿਹਾ ਮਾਮਲਾ ਸਾਹਮਣੇ ਨਹੀਂ ਆਇਆ ਜਿਸ ਦੇ ਨਾਲ ਪੰਜਾਬੀਆਂ ਨਾਲ ਧੱਕਾ ਹੁੰਦਾ ਨਜ਼ਰ ਆ ਰਿਹਾ ਹੋਵੇ। ਅਜਿਹਾ ਮੈਂ ਕਿਉਂ ਕਹਿ ਰਿਹਾ? ਹਿਮਾਚਲ ਪੁਲਿਸ ਵੱਲੋਂ ਇੱਕ ਅਜਿਹੀ ਚਿੱਠੀ ਸਾਂਝੀ ਕੀਤੀ ਗਈ ਹੈ ਜਿਸ ਨੇ ਸਭ ਦੇ ਹੋਸ਼ ਉਡਾ ਕੇ ਰੱਖ ਦਿੱਤੇ ਨੇ, ਕਿਉਂਕਿ ਉਹਨਾਂ ਦੇ ਵਿੱਚ ਐਵੀਡੈਂਸ ਵੀ ਪੇਸ਼ ਕੀਤੇ ਗਏ ਨੇ ਤੇ ਕੁਝ ਅਜਿਹੀਆਂ ਗੱਲਾਂ ਵੀ ਦੱਸੀਆਂ ਗਈਆਂ ਨੇ ਜਿਹੜੇ ਕਿ ਆਪਾਂ ਐਕਸਪੈਕਟ ਨਹੀਂ ਕਰ ਸਕਦੇ ਸੀ। ਗੱਲ ਕਰੀਏ ਮਾਮਲਾ ਕਿੱਥੋਂ ਸ਼ੁਰੂ ਹੁੰਦਾ ਹੈ। ਵੱਡੇ ਵੱਡੇ ਮੀਡੀਆ ਚੈਨਲਾਂ ਵੱਲੋਂ ਇੱਕ ਅਜਿਹੀ ਖਬਰਾਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ ਕਿ ਜਿਸ ਦੇ ਵਿੱਚ ਕੰਗਨਾ ਰਣੌਤ ਦੇ ਥੱਪੜ ਕਾਂਡ ਤੋਂ ਬਾਅਦ ਜਿਹੜੇ ਹਿਮਾਚਲੀਆਂ ਦੇ ਵਿੱਚ ਗੁੱਸਾ ਤੇ ਰੋਸ ਸਾਹਮਣੇ ਆ ਰਿਹਾ ਹੈ। ਹਾਲਾਂਕਿ ਗਰਾਊਂਡ ਰਿਐਲਿਟੀ ਤੇ ਵੀ ਗੱਲ ਕਰਾਂਗੇ ਕਿ ਆਖਰ ਕੀ ਸੱਚ ਹੈ ਤੇ ਕੀ ਝੂਠ ਹੈ। ਕੰਗਨਾ ਰਣੌਤ ਦੇ ਥੱਪੜ ਕਾਂਡ ਤੋਂ ਬਾਅਦ ਪੰਜਾਬ ਦੇ ਵਿੱਚ ਹੱਲਾਸ਼ੇਰੀ ਤਾਂ ਜ਼ਰੂਰ ਮਿਲ ਰਹੀ ਸੀ, ਪਰ ਉੱਥੇ ਹੀ ਹਿਮਾਚਲ ਦੇ ਲੋਕਾਂ ਦੇ ਵਿੱਚ ਗੁੱਸਾ ਜ਼ਰੂਰ ਨਜ਼ਰ ਆ ਰਿਹਾ ਸੀਗਾ, ਜੋ ਕਿ ਸਾਫ਼ ਤੌਰ ਤੇ ਇੱਕ ਵੀਡੀਓ ਤੁਹਾਡੇ ਨਾਲ ਮੈਂ ਸਾਂਝੀ ਕਰਾਂਗਾ। ਪਹਿਲਾਂ ਇੱਕ ਵਾਰ ਇਹ ਵੀਡੀਓ ਗੌਰ ਦੇ ਨਾਲ ਦੇਖ ਲਿਓ। ਇਹ ਇੱਕ ਉਹੀ ਮਾਮਲਾ ਹੈਗਾ ਜਿਹੜਾ ਕਿ ਧੱਕੇਸ਼ਾਹੀ ਦਾ ਨਜ਼ਰ ਆਉਂਦਾ ਹੈ।
तू बड़ा होशियार जो बना हुआ है ना।
मैं आपको आप आप बोल रहा हूँ।
आप कर रहा हूँ मैं, ऐसा आपसे कर लेता।
और आपने मेरी गाड़ी निकलवाई है।
मैं वीडियो बना के डालूंगा कि क्या किया।
नहीं, आप डाल दो वीडियो बना के।
मैं वीडियो बना के साइड पे आप चले हुए हैं।
लेकिन आप
ये पंजाब पुलिस में है।
पंजाब पुलिस नहीं, मैं चंडीगढ़ पुलिस में हूँ।
चाहे जिसमें हो यार आप।
नहीं तो क्या, तो की दिक्कत नहीं आपने?
नहीं, आपको तो मैंने क्या बोला है?
आपने ये बोला है कि आपने रॉन्ग साइड पे गाड़ी घुसाई है, ठीक है? आपको मैंने मौका दिया।
ठाकुर साहब, ठाकुर साहब, मेरी गाड़ी वहां लगी थी।
आपको
भाई साहब, नहीं, ऐसे हाथों पाई नहीं कर सकते आप।
ਸੋ ਇਹ ਮਾਮਲਾ ਹੈਗਾ 9 ਜੂਨ 2024 ਦਾ, ਜਿੱਥੇ ਕਿ ਚੰਬਾ ਡਿਸਟ੍ਰਿਕਟ ਦੇ ਵਿੱਚ ਖਜਿਆਰ ਦੇ ਵਿੱਚ ਕਹਿ ਲਈਏ ਕਿ ASI Paramjit Singh, ਜੋ ਕਿ ਚੰਡੀਗੜ੍ਹ ਪੁਲਿਸ ਦੇ ਵਿੱਚ ਭਰਤੀ ਨੇ ਐਜ਼ ASI ਦੀ ਪੋਸਟ ਉੱਤੇ, ਉਹ ਟੋਇਟਾ ਫੋਰਚੂਨਰ ਗੱਡੀ ਦੇ ਵਿੱਚ ਆਪਣੇ ਜਿਹੜੇ ਕਹਿ ਲਈਏ ਕਿ ਕਿਸੇ ਫੈਮਿਲੀ ਨਾਲ ਜਾਂ ਫਰੈਂਡਸ ਦੇ ਨਾਲ ਜਦੋਂ ਖਜਿਆਰ ਤੇ ਚੰਬਾ ਡਿਸਟ੍ਰਿਕਟ ਦੇ ਵਿੱਚ ਜਾਂਦੇ ਨੇ, ਤਾਂ ਉੱਥੇ ਪੁਲਿਸ ਵੱਲੋਂ, ਹਿਮਾਚਲ ਦੀ ਪੁਲਿਸ ਵੱਲੋਂ ਉਹਨਾਂ ਨੂੰ ਜਿਹੜੀ ਗੱਡੀ ਅੱਗੇ ਪਾਰਕ ਕਰਨ ਵਾਸਤੇ ਕਿਹਾ ਜਾਂਦਾ ਹੈ। ਹਾਲਾਂਕਿ ਇਹ ਚੀਜ਼ ਮੈਂ ਨਹੀਂ ਕਹਿ ਰਿਹਾ, ਇਹ ਇੱਕ ਜਿਹੜੀ ਪੋਸਟ ਹੈਗੀ ਉਹ ਕਹਿ ਰਹੀ ਹੈ, ਜੋ ਕਿ ਹਿਮਾਚਲ ਪੁਲਿਸ ਵੱਲੋਂ ਸਾਂਝੀ ਕੀਤੀ ਗਈ ਹੈ। ਉਹ ਵੀ ਤੁਸੀਂ ਸਕਰੀਨ ਤੇ ਇੱਕ ਵਾਰ ਜ਼ਰੂਰ ਦੇਖ ਲਵੋ। ਇੱਕ ਫੋਟੋ ਟੋਇਟਾ ਫੋਰਚੂਨਰ ਗੱਡੀ ਦੀ ਹੈ, ਜਿਸ ਦੇ ਵਿੱਚ ਕੁਝ ਜਿਹੜੀ ਬਰੀਕੀ ਦੇ ਨਾਲ ਉਸ ਨੂੰ ਆਇਡੈਂਟੀਫਾਈ ਕੀਤਾ ਗਿਆ ਹੈ। ਪਰ ਗੱਲ ਇਹ ਸਾਹਮਣੇ ਆ ਰਹੀ ਹੈ ਕਿ ਆਖਰ ਇਹ ਵੀਡੀਓ ਦੇ ਵਿੱਚ ਮੋਬਾਈਲ ਦਾ ਗਿਰਨਾ, ਪੁਲਿਸ ਵੱਲੋਂ ਮੋਬਾਈਲ ਨੂੰ ਹੱਥ ਪਾਣਾ, ਕਿ ਇਹ ਧੱਕਾਸ਼ਾਹੀ ਨਹੀਂ ਹੈ? Even the human rights says that ਕਿ everyone has right to record the video for the evidence. ਪਰ ਗੱਲ ਉਰੇ ਹੀ ਨਹੀਂ ਖਤਮ ਹੁੰਦੀ, ਗੱਲ ਇੱਥੇ ਦੀ ਸ਼ੁਰੂ ਹੁੰਦੀ ਹੈ ਕਿ ASI Paramjit Singh ਵੱਲੋਂ ਜਿਹੜਾ ਹੈਗਾ ਹਿਮਾਚਲ ਪੁਲਿਸ ਦੇ ਆਫੀਸ਼ੀਅਲਸ ਨੂੰ ਜਿਹੜੀ ਮੇਲ ਵੀ ਪਾਈ ਜਾਂਦੀ ਹੈ, ਜਿਹੜੇ ਮੇਲ ਦਾ ਇੱਕ ਸਕਰੀਨਸ਼ਾਟ ਵੀ ਮੈਂ ਤੁਹਾਡੇ ਨਾਲ ਸਕਰੀਨ ਤੇ ਜ਼ਰੂਰ ਸਾਂਝਾ ਕਰਾਂਗਾ।
ਕਿ ਇਹ ਮੇਲ ਦੇ ਵਿੱਚ ਜਿਹੜੇ ASI Paramjit Singh ਨੇ ਇਸ ਦੀ ਬਰੀਕੀ ਇਨਕੁਆਇਰੀ ਦੇ ਵਾਸਤੇ ਮੰਗ ਕੀਤੀ ਹੈ ਹਿਮਾਚਲ ਪੁਲਿਸ ਦੇ ਅਫੀਸ਼ੀਅਲ ਅਥਾਰਟੀਆਂ ਵੱਲੋਂ। ਪਰ ਮਾਮਲਾ ਇਹੀ ਨਹੀਂ, ਇਸ ਤੋਂ ਬਾਅਦ ਇੱਕ ਹੋਰ ਮਾਮਲਾ ਸਾਹਮਣੇ ਆ ਜਾਂਦਾ NRI couple ਜੋੜੇ ਦਾ। 11 ਜੂਨ 2024 ਨੂੰ ਇੱਕ ਹੋਰ ਮਾਮਲਾ ਸਾਹਮਣੇ ਆਉਂਦਾ, ਜਿਸ ਦੇ ਵਿੱਚ ਇੱਕ NRI couple, ਉਸਦਾ ਪੰਜਾਬੀ ਮੁੰਡੇ ਦਾ ਸਗਾ ਭਾਈ ਤੇ ਉਸਦੀ ਸਪੈਨਿਸ਼ ਵਾਈਫ ਤੇ ਆਪ ਮੁੰਡਾ ਜਦੋਂ ਉੱਥੇ ਖਜਿਆਰ ਦੇ ਵਿੱਚ ਹੀ ਚੰਬਾ ਡਿਸਟ੍ਰਿਕਟ ਦੇ ਵਿੱਚ ਘੁੰਮਣ ਗਿਆ ਹੁੰਦਾ ਹੈ, ਤਾਂ ਉੱਥੇ 100 ਤੋਂ 150 ਬੰਦਿਆਂ ਵੱਲੋਂ ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਜਿਹੜਾ ਸਪੈਨਿਸ਼ ਵਾਈਫ ਦਾ ਪਤੀ ਹੁੰਦਾ ਉਸ ਦੀ ਬਾਂਹ ਵੀ ਤੋੜੀ ਜਾਂਦੀ ਹੈ ਤੇ ਉਸਦੇ ਲੱਤਾਂ ਤੇ ਸੱਟਾਂ ਵੱਜੀ ਜਾਂਦੀ ਹੈ ਤੇ ਉਸਦਾ ਸਿਰ ਵੀ ਜਿਹੜਾ ਫਟ ਜਾਂਦਾ ਹੈ, ਜਿਸ ਦੇ ਬਾਵਜੂਦ ਉਸਦੇ ਸਿਰ ਦੇ ਉੱਤੇ ਟਾਂਕੇ ਲੱਗੇ ਨੇ। ਇਹ ਕੁਝ ਵੀਡੀਓਜ਼ ਨੇ ਜਿਹੜੀ ਕਿ ਉੱਥੇ ਹਸਪੀਟਲ ਦੇ ਨੇ, ਉਹ ਵੀ ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝੀਆਂ ਕਰ ਰਹੇ ਨੇ। ਇਹ ਕੁਝ ਕਲਿੱਪਸ ਤੇ ਸ਼ਾਰਟਸ ਨੇ। ਹਾਲਾਂਕਿ ਇਸ ਤੋਂ ਬਾਅਦ ਜਿਹੜੀ ਚਿੱਠੀ ਦੀ ਮੈਂ ਗੱਲ ਕਰ ਰਿਹਾ, ਇਹ ਉਹੀ ਚਿੱਠੀ ਹੈ ਜਿਹੜੀ ਕਿ ਹਿਮਾਚਲ ਪੁਲਿਸ ਵੱਲੋਂ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਇਹ NRI couple ਜੋੜਾ ਹੈਗਾ, ਇਹ ਜਿਹੜੇ ਦੋਵੇਂ ਮੁੰਡੇ ਨੇ, ਦੋਵੇਂ ਭਾਈ ਨੇ, ਇਹਨਾਂ ਵੱਲੋਂ ਉੱਥੇ ਟੂਰਿਸਟ ਦੇ ਜਿਹੜੇ ਹੱਥ ਪਕੜੇ ਜਾ ਰਹੇ ਸੀਗੇ ਤੇ ਉਹਨਾਂ ਨਾਲ ਗਲਤ ਵਿਵਹਾਰ ਕੀਤਾ ਜਾ ਰਿਹਾ ਸੀਗਾ, ਜਿਸ ਦੇ ਚਲਦੇ ਇਹਨਾਂ ਦਾ ਕਲੈਸ਼ ਹੋਇਆ ਉੱਥੇ ਤੇ ਕਲੈਸ਼ ਦੇ ਵਿੱਚ ਇਹਨਾਂ ਦੇ ਕੁੱਟਮਾਰ ਕੀਤੀ ਗਈ ਉਹਨਾਂ ਬੰਦਿਆਂ ਵੱਲੋਂ। ਤੇ ਉਹ ਕੁੱਟਮਾਰ ਤੋਂ ਬਾਅਦ ਇਹਨਾਂ ਨੂੰ ਜਿਹੜਾ ਪੁਲਿਸ ਸਟੇਸ਼ਨ ਦੇ ਵਿੱਚ, ਉੱਥੇ ਦੇ ਨੇੜੇ ਦੇ ਪੁਲਿਸ ਸਟੇਸ਼ਨ ਵਿੱਚ ਲਿਜਾਂਦਾ ਗਿਆ ਤੇ ਉੱਥੇ ਜਾ ਕੇ ਇਹਨਾਂ ਨੂੰ ਜਦੋਂ ਆਪਣਾ ਕੀ ਕਹਿੰਦੇ ਮੈਡੀਕਲ ਟੈਸਟ ਵਾਸਤੇ ਕਿਹਾ ਗਿਆ ਤਾਂ ਇਹਨਾਂ ਵੱਲੋਂ ਰਿਫਿਊਜ਼ ਕੀਤਾ ਗਿਆ ਬਾਰ-ਬਾਰ। ਜਿਸ ਦੀ ਇੱਕ ਹੋਰ ਜਿਹੜੀ ਚਿੱਠੀ ਹੈਗੀ, ਕਹਿ ਲਈਏ ਕਿ ਉੱਥੇ ਜਿਹੜੀ ਲਿਖਿਤ 'ਚ ਸਮਝੌਤਾ ਹੁੰਦਾ ਜਾਂ ਕੋਈ ਵੀ ਕਹਿ ਲਈਏ ਕਿ ਲਿਖਿਤ 'ਚ ਉੱਥੇ ਜੋ ਗੱਲਬਾਤ ਹੋਈ ਹੈ, ਉਹ ਵੀ ਤੁਸੀਂ ਇੱਕ ਵਾਰ ਸਕਰੀਨ ਤੇ ਜ਼ਰੂਰ ਦੇਖ ਲਵੋ। ਹੁਣ ਆਖਰ ਮਾਮਲਾ ਇਹ ਹੈ ਕਿ ਐਵੀਡੈਂਸ ਦੇ ਤੌਰ ਤੇ ਜੇਕਰ ਗੱਲ ਕਰੀਏ ਤਾਂ ਹਿਮਾਚਲ ਪੁਲਿਸ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਅਜਿਹਾ ਕੋਈ ਵੀ ਮਾਮਲਾ ਨਹੀਂ ਹੈਗਾ ਜਿਸ ਦੇ ਵਿੱਚ ਪੰਜਾਬੀਆਂ ਦੇ ਨਾਲ ਧੱਕਾ ਹੁੰਦਾ ਨਜ਼ਰ ਆ ਰਿਹਾ ਹੋਵੇ। ਪਰ ਇਹ ਵੀਡੀਓ ਕਲਿੱਪ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿਸ ਦੇ ਵਿੱਚ ਪਹਿਲਾਂ ASI Paramjit Singh ਨਾਲ ਧੱਕੇਸ਼ਾਹੀ ਹੋਣਾ, ਉਸ ਦਾ ਫੋਨ ਖਿੱਚਿਆ ਜਾਣਾ, ਵੀਡੀਓ ਬੰਦ ਕਰਾਈ ਜਾਣੀ, ਉਸ ਨਾਲ ਦੁਰਵਿਵਹਾਰ ਕੀਤਾ ਜਾਣਾ, ਉਹਨੂੰ ਉੱਚੀ ਨੀਵਾਂ ਬੋਲਿਆ ਜਾਣਾ, ਕਿ ਆਖਰ ਇਹ ਸਹੀ ਹੈ ਜਾਂ ਗਲਤ, ਇਹ ਧੱਕਾਸ਼ਾਹੀ ਹੈ ਜਾਂ ਨਹੀਂ। ਇਸ ਤੋਂ ਬਾਅਦ ਜਿਹੜਾ ਸਪੈਨਿਸ਼ ਜਿਹੜਾ NRI couple ਜੋੜਾ ਹੈਗਾ, ਉਹਦੇ ਨਾਲ ਜਿਹੜੀ ਕੁੱਟਮਾਰ ਕੀਤੀ ਗਈ ਹੈ, ਕਿ ਆਖਰ ਕੁੱਟਮਾਰ ਤਾਂ ਹੋਈ ਹੈ, ਜਿਹੜੇ ਉਹਨਾਂ ਦੀ ਬਾਂਹ ਟੁੱਟੀ ਹੈ, ਸਿਰ ਫਟਿਆ ਹੈ, ਲੱਤਾਂ ਤੇ ਸੱਟ ਵੱਜੀ ਹੈ, ਆਖਰ ਉਹ ਮਾਮਲਾ ਤਾਂ ਸਾਹਮਣੇ ਆਇਆ ਹੀ ਹੈ ਨਾ। ਜੇਕਰ ਉਹਨਾਂ ਵੱਲੋਂ ਗਲਤੀ ਕੀਤੀ ਗਈ ਹੈ, ਜੇ ਤੁਸੀਂ ਹੁਣ ਇਹ ਪੋਸਟ ਸਾਂਝੀ ਕਰਕੇ ਦੱਸ ਰਹੇ ਹੋ ਕਿ ਹਾਂ ਉਹਨਾਂ ਦੀ ਗਲਤੀ ਸੀਗੀ, ਜਿਹੜੇ NRI couple ਹੈ ਉਹਨਾਂ ਵੱਲੋਂ ਜਿਹੜਾ ਦੁਰਵਿਵਹਾਰ ਕੀਤਾ ਜਾ ਰਿਹਾ ਸੀਗਾ ਉੱਥੇ ਦੇ ਟੂਰਿਸਟ ਵੱਲੋਂ ਤੇ ਉੱਥੇ ਦੇ ਲੋਕਲਾਂ ਵੱਲੋਂ, ਉਹਨਾਂ ਦੀ ਜਿਹੜੀ ਵਾਈਫ ਹੈਗੀਆਂ ਨੇ ਉਹਨਾਂ ਨੂੰ ਛੇੜਿਆ ਜਾ ਰਿਹਾ ਸੀਗਾ, ਤਾਂ ਉਸ ਦੇ ਉੱਤੇ ਤੁਸੀਂ ਐਕਸ਼ਨ ਨਹੀਂ ਲਿੱਤਾ ਹੁਣ ਤੱਕ। ਪੰਜਾਬੀਆਂ ਨੂੰ ਖੁਦ ਸਮਝਣ ਦੀ ਲੋੜ ਹੈ ਕਿ ਹਿਮਾਚਲ ਦੇ ਵਿੱਚ ਕਾਂਗਰਸ ਦੀ ਸਰਕਾਰ ਹੈਗੀ। ਆਪਾਂ 7 ਜਣਿਆਂ ਨੂੰ ਹੱਥ ਦਿੱਤਾ ਹੈ ਉਰੇ MP ਦੀ ਸੀਟਾਂ 7 ਜਣਿਆਂ ਨੂੰ, ਮੈਜੋਰਟੀ ਆਫ ਕਾਂਗਰਸ ਹੀ ਜਿੱਤੀ ਹੈ ਪੰਜਾਬ ਦੇ ਵਿੱਚ, 7 ਸੀਟਾਂ ਲੈ ਕੇ ਗਈ ਹੈ, ਜਿਸ ਵਿੱਚ ਹੁਣ ਤੱਕ ਸਿਰਫ ਚਰਨਜੀਤ ਸਿੰਘ ਚੰਨੀ ਵੱਲੋਂ ਜਿਹੜੇ ਉੱਥੇ ਦੇ ਹਿਮਾਚਲ ਦੇ CM ਹੈਗੇ ਨੇ, ਉਹਨੂੰ ਫੋਨ ਕਰਕੇ ਜਿਹੜਾ ਇੱਕ ਕਿਹਾ ਗਿਆ ਹੈ ਕਿ ਇਨਕੁਆਇਰੀ ਇਸ ਤੇ ਜ਼ਰੂਰ ਕੀਤੀ ਜਾਵੇ ਬਰੀਕੀ ਦੇ ਨਾਲ। ਉਸ ਤੋਂ ਬਾਅਦ ਹੀ ਇਹ ਪੋਸਟ ਜਿਹੜੀ ਸਾਂਝੀ ਹੋਈ ਹੈਗੀ। ਪਰ ਹੁਣ ਗੱਲ ਇਹ ਦੇਖਣ ਵਾਲੀ ਹੈ ਕਿ ਆਖਰ ਜੇ ਤਾਂ ਗਰਾਊਂਡ ਰਿਐਲਿਟੀ ਦੀ ਗੱਲ ਕਰੀਏ ਤਾਂ ਗਰਾਊਂਡ ਰਿਐਲਿਟੀ ਕੁਝ ਹੋਰ ਕਹਿ ਰਹੀ ਹੈ ਕਿ ਆਖਰ ਧੱਕਾ ਤਾਂ ਹੋਇਆ ਹੈਗਾ, ਪਰ ਜੇ ਐਵੀਡੈਂਸ ਤੇ ਫੈਕਟਸ ਦੀ ਗੱਲ ਕਰੀਏ ਤਾਂ ਜਿਹੜਾ ਹੁਣ ਇਹ ਚਿੱਠੀ ਸਾਂਝੀ ਹੋ ਗਈ ਹੈ, ਇਸ ਦੇ ਵਿੱਚ ਸਾਫ਼ ਤੌਰ ਤੇ ਦੱਸਿਆ ਗਿਆ ਹੈ ਕਿ ਐਸਾ ਕੁਝ ਵੀ ਨਹੀਂ ਹੋਇਆ, ਜੋ ਕੁਝ ਹੈ ਤਾਂ ਗਲਤੀ ਪੰਜਾਬੀਆਂ ਦੀ ਸੀ ਜੋ ਕਿ ਉਹਨਾਂ ਨੇ ਕੀਤਾ ਉੱਥੇ। ਸੋ 7 ਜਣਿਆਂ ਨੂੰ ਜਿਤਾ ਕੇ ਸਿਰਫ ਹੁਣ ਤੱਕ ਇੱਕ ਬੰਦੇ ਵੱਲੋਂ ਫੋਨ ਕੀਤਾ ਗਿਆ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਹਿਮਾਚਲ ਦੇ ਸੀਐਮ ਨੂੰ। ਪਰ ਹੁਣ ਆਪਾਂ ਨੂੰ ਇਹ ਜਾਂ ਤਾਂ ਸਟੈਂਡ ਲੈਣਾ ਪੈਣਾ ਹੈ ਕਿ ਆਖਰ 6 ਬਾਕੀ ਜਿਹੜੇ ਕਾਂਗਰਸ ਦੇ ਹੈਗੇ ਉਹਨਾਂ ਨੂੰ ਘੇਰ ਕੇ ਕੋਈ ਨਾ ਕੋਈ ਪੁਖਤਾ ਇੰਤਜ਼ਾਮ ਕੀਤਾ ਜਾਏ, ਉਹਨਾਂ ਨੂੰ ਕਿਹਾ ਜਾਏ ਕਿ ਇਸ ਦੇ ਉੱਤੇ ਬਰੀਕੀ ਇਨਕੁਆਇਰੀ ਕੀਤੀ ਜਾਏ। ਬਾਕੀ ਆਡੀਅੰਸ ਉੱਤੇ ਛੱਡਿਆ ਕਿ ਆਖਿਰ ਕੀ ਹੈ, ਕਮੈਂਟਸ ਰਾਹੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ, ਜੁੜੇ ਰਹੋ Grievance Stories ਦੇ ਨਾਲ।